ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਜੀ। ਹੋਰ ਸਾਰੇ ਹੀ ਮੇਰੇ ਭੈਣ ਭਰਾ, ਨਗਰ ਨਿਵਾਸੀ, ਸਾਰੇ ਆਂਢ ਗੁਆਂਢ, ਸਾਰੇ ਭੈਣ ਭਰਾ ਠੀਕ ਠਾਕ ਨੇ? ਪਰਮਾਤਮਾ ਅੱਗੇ ਅਰਦਾਸ ਆ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜਿਹੜੇ ਮੇਰੇ ਚੈਨਲ ਨਾਲ ਜੁੜੇ, ਹੋਰ ਮੇਰੇ ਭੈਣ ਭਰਾ ਜਿਹੜੇ ਉਹ ਵੀ ਨਵੇਂ ਜੁੜੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਵੀਰੋ ਠੀਕ ਠਾਕ ਹੋ? ਬਾਹਰ ਬੈਠੇ ਦੇਸ਼ ਵਿਦੇਸ਼ ਵਿੱਚ ਮੇਰੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਾਡੇ ਚੈਨਲ ਨਾਲ ਵੱਧ ਤੋਂ ਵੱਧ ਜੁੜੇ ਰਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਕਿ ਇੱਕ ਮੈਂ ਟਾਹਲੀ ਦਾ ਛੋਟਾ ਜਿਹਾ ਦਰਖਤ ਹੀ ਲਾਇਆ ਸੀ, ਜਾਣੀ ਕਿ ਦਰਖਤ ਹੀ ਸੋਚ ਲਓ ਤਾਂ ਜਮਾਂ ਨਾ ਮੁਰਾਦ ਹੀ ਸੀਗੇ ਵੀ ਨਹੀਂ ਹੁੰਦਾ, ਤੇ ਅੱਜ ਮੇਰੇ ਉਹ ਸਾਹਮਣੇ ਬਹੁਤ ਹੀ ਸੋਹਣਾ ਖੜਾ ਉਹ ਵਧੀਆ ਗੋਲ ਜਮਾਂ ਛਤਰੀ ਵਾਲੀ ਟਾਹਲੀ ਬਣੀ ਉਹ, ਤੇ ਜਮਾਂ ਡੱਕਾ ਹੀ ਰਹਿ ਗਿਆ ਸੀਗਾ। ਮੈਂ ਅੱਜ ਉਹ ਵੇਖ ਵੇਖ ਹੀ ਸੋਚੀ ਜਾਂਦਾ ਸੀ, ਮੈਂ ਕਿਹਾ ਵੇਖ ਕੇ ਵੀ ਚੱਲੂਗਾ ਕਿ ਨਹੀਂ ਚੱਲੂਗਾ, ਪਰ ਚੱਲ ਕੇ ਉਹ ਤੁਹਾਨੂੰ ਹੁਣ ਮੈਂ ਟਾਹਲੀ ਵੀ ਵਿਖਾਵਾਂਗਾ ਵੀ ਕਿਵੇਂ ਕਿੰਨੀ ਸੋਹਣੀ ਬਣੀ ਹੋਈ ਹੈ। ਤੇ ਐਂ ਹੌਲੀ ਹੌਲੀ ਆਪਾਂ ਸੋਚ ਕੇ ਨਾ ਵੀ ਜੇ ਕੋਈ ਵੀ ਚੀਜ਼ ਆ ਆਪਾਂ ਜਾਂ ਆਪਾਂ ਕੋਈ ਕੰਮ 'ਤੇ ਆ ਜਾਂ ਕੋਈ ਨਵਾਂ ਸਿਸਟਮ ਤੋਰਨਾ ਹੈ ਨਾ, ਜਾਂ ਕੋਈ ਪੌਦਾ ਹੀ ਲਾਉਣਾ, ਉਹਨੂੰ ਵੇਖ ਦੇਖ ਰੇਖ ਉਹਦੀ ਵੀ ਕਰ ਕਰਨੀ ਚਾਹੀਦੀ। ਜੇ ਤਾਂ ਆਪਾਂ ਵੇਖ ਕੇ ਲਾ ਲਿਆ ਮੁੜ ਕੇ ਫਿਰ, ਪਰ ਗੌਰ ਵੀ ਇਹਦੀ ਬਹੁਤ ਘੱਟ ਸੀਗੀ, ਪਰ ਫਿਰ ਵੀ ਰੱਬ ਆਸਰੇ ਇਹ ਚੱਲ ਪਈ। ਅਤੇ ਹੁਣ ਮੈਂ ਇਹਨੂੰ ਪੂਰਾ ਜ਼ੋਰ ਸ਼ੋਰ ਨਾਲ ਹੋਰ ਵਧਾਉਣਾ ਚਾਹੁੰਦਾ ਵੀ ਚੱਲ ਵਧੀਆ ਦਲਾਨ ਬਣ ਜੂ, ਮੌਜ ਨਾਲ ਬਾਹਰ 'ਚ ਮੰਜਾ ਡਾਹਿਆ ਕਰਾਂਗੇ ਗਰਮੀ 'ਚ, ਕੋਈ ਲੰਘਦਾ ਕਰਦਾ ਕੋਲੇ ਆ ਜਾਂਦਾ ਨਾ ਕੋਈ, ਕਈ ਵਾਰ ਰਾਹੀ ਪੈਂਦੀ, ਅਗਲਾ ਕਹਿੰਦਾ ਪਾਣੀ ਪੀ ਲਈਏ। ਅਤੇ ਹੋਰ ਸੁਣਾਓ ਜੀ, ਠੀਕ ਠਾਕ ਹੋ? ਨਾ ਪੁੱਤ ਡਿੱਗੇਗਾ ਉੱਥੇ ਜੇ ਫੇਰ ਸੱਟ
ਮੈਨੂੰ ਨਾ ਟਰੈਕਟਰ ਟਰਾਲੀ ਚਾਹੀਦਾ ਵੀ ਰਾਤ ਨਹੀਂ ਲੈਣੀ।
ਹੈਂ। ਔਰ ਅਸਲ 'ਚ ਮੇਰੀ ਗੱਲ ਸੁਣੀ, ਸੱਤਰ ਪਰਸੈਂਟ ਨੰਬਰ ਲੈ ਗਈ, ਮੈਂ ਤੈਨੂੰ ਦੋ ਰੁਪਈਏ ਤੇ ਪੈਂਤੀ ਪੈਸੇ ਜ਼ਰੂਰ ਦਊਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੇ ਤਾਂ ਆ ਗਏ ਸੱਤਰ ਪਰਸੈਂਟ ਨੰਬਰ ਤਾਂ ਦੋ ਰੁਪਈਏ ਪੈਂਤੀ ਪੈਸੇ ਦਾ ਹੱਕਦਾਰ ਹੈ, ਠੀਕ ਹੈ।
ਮੈਂ ਮੈਂ
ਤੈਨੂੰ ਕਿ ਤੈਨੂੰ ਕਿੰਨੀ ਆਸ ਆਸ ਕਿੰਨੀ, ਇੱਧਰ ਖੜੇ ਤੂੰ ਮੇਰੇ ਲਈ ਖੜਾ, ਆਸ ਕਿੰਨੀ ਹੈ?
ਹਾਂ,
ਕੱਲ ਨੂੰ ਜਾਣਾ ਹੈ, ਤੈਨੂੰ ਟੈਨਸ਼ਨ ਤਾਂ ਨਹੀਂ ਗੀ?
ਮੈਨੂੰ ਆ ਕੋਈ ਟੈਨਸ਼ਨ ਨਹੀਂ, ਪਾਸ ਹੋ ਕੇ ਆਵਾਂਗੇ। ਆਪਣਾ ਸਿਕਸਟੀ ਪਰਸੈਂਟ ਹੋ ਗਿਆ, ਪਾਸ ਆਵਾਂਗੇ।
ਹਾਂ, ਪੱਕੀ ਗੱਲ ਆ?
ਕੀ ਗੱਲ?
ਅੱਛਾ, ਜੇ ਤਾਂ ਤੂੰ ਆ ਗਈ ਅੱਸੀ ਪਰਸੈਂਟ ਤੇ ਫਿਰ ਕੀ ਖਾਣਾ ਚਾਹੁੰਦੀ ਹੋ?
ਫਿਰ ਮੈਂ ਬਹੁਤ ਕੁਛ ਦੂੰ।
ਬੋਲ ਕੀ ਕੀ?
ਅਮ,
ਚੰਗੀ ਜਿਹੀ ਚੀਜ਼ ਦੱਸੀ।
ਚੰਗੀ ਜਿਹੀ ਮੋਮੋਸ।
ਉਹ ਕੀ ਹੁੰਦੀ?
ਹੈਂ?
ਤੁਸੀਂ ਤੁਸੀਂ ਇਹਨਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੋਮੋਸ ਮੋਮੋਸ ਨੂੰ ਪੰਜਾਬੀ ਚ ਕੀ ਕਹਿੰਦੇ ਆ।
ਕੱਲ੍ਹ ਨੂੰ ਹੈਗਾ ਜੀ ਬੱਚਿਆਂ ਦਾ ਰਿਜ਼ਲਟ ਵੀ ਹੈ ਨਾ, ਤੇ ਇਹ ਤਿਆਰੀਆਂ ਵੀ ਹੈ ਉਹਨਾਂ ਵੀ। ਐਡੇ ਬੱਚਿਆਂ ਨੂੰ ਕੋਈ ਟੈਨਸ਼ਨ ਨਹੀਂ ਹੈ ਨਾ। ਆਹ ਵੇਲਾ ਫਿਰਦੇ ਖੇਡਦੇ, ਦਿੱਕਤ ਹੀ ਕੋਈ ਨਹੀਂ। ਗੁਰਪਿਆਰ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਹੈਂ।
ਡਰ ਲੱਗੀ ਜਾਵੇ, ਮੈਂ ਤਾਂ ਬਸ ਪਾਸ
ਚੱਕ ਇਹ ਨਾ ਬੈਠੇ ਇੱਥੇ ਕਰੀ ਜਾਣ ਬੈਠਕ ਦੇ ਵਿੱਚ। ਮੈਂ ਬੈਠਾ, ਮੇਰਾ ਮੂੰਹ ਤਾਂ ਇਹਨੂੰ ਸੀਗਾ, ਮੈਂ ਨਿਗਾਹ ਸਿੱਧੀ ਸੀਗੀ ਤੇ ਕੰਨ ਮੇਰਾ ਇਹਨਾਂ ਲਈ ਸੀ। ਤੇ ਜਦੋਂ ਤੂੰ ਅੰਦਰ ਆਵਾਜ਼ਾਂ ਮਾਰਦੀ ਸੀ ਤੇ ਜਦੋਂ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਕੱਲ੍ਹ ਨੂੰ ਰਿਜ਼ਲਟ ਆ, ਮੈਸੇਜ ਆਇਆ ਤੁਹਾਡਾ, ਤੇ ਦੋਨੇ ਆਪਸ ਵਿੱਚ ਕਰਨ ਲੱਗ ਗਏ ਵੀ ਕਿਵੇਂ ਆ, ਵੀ ਪਾਸ ਹੋ ਜਾਂਗੇ। ਜੇ ਤਾਂ ਪਾਸ ਹੋ ਗਏ ਤਾਂ ਵੀ ਆਪਾਂ ਕੁੱਟ ਤੋਂ ਬਚ ਹੀ ਜਾਣਾ ਵੀ ਪਾਸ ਹੋ ਗਏ। ਜੇ ਇੱਕ ਅੱਧੇ ਪੇਪਰ 'ਚੋਂ ਰਹਿ ਗਏ, ਮੁਸ਼ਕਲ ਆ, ਆਪਾਂ ਰਹਿੰਦੇ ਨਹੀਂ ਗੇ ਹਨਾ। ਹਾਂ, ਆਪਾਂ ਸਰ ਨੂੰ ਐਂ ਕਵਾਂਗੇ, ਸਰ ਸਾਨੂੰ ਪਾਸ ਕਰ ਦੇ ਕੇਰਾਂ। ਆਹੋ, ਤੇ ਮੈਂ ਵੀ ਨੰਨੂ ਪਾਸ ਹੋਊਂਗਾ। ਆਹੋ, ਤੂੰ ਵੀ ਨਾਲ ਪਾਸ ਹੋਏਗਾ। ਜੇ ਨੰਨੂ ਨਾ ਪਾ- ਪਾਸ ਹੋਏ, ਆਪਣਾ ਕੁੱਟ ਬਹੁਤ ਪਊਗੀ, ਮੰਮੀ ਆਂਦੀ ਕੁੱਟਣੇ ਬਹੁਤ ਆ। ਫੇਰ ਆਪਾਂ ਬੱਸ 'ਚੋਂ ਕਿਵੇਂ ਉਤਰਾਂਗੇ? ਐਂ ਰਾਇ ਲਈ ਜਾਂਦੇ ਸੀ। ਤੇ ਰਾਤ ਫਿਰ ਮਨ ਚ ਇਹਨਾਂ ਦਾ ਵੀ ਥੋੜਾ ਹੌਸਲੇ ਚ ਹੋਊਗਾ, ਕੋਈ ਕੀਤਾ ਹੀ ਹੋਊ ਜਿਹੜਾ ਮੂੰਹੋਂ ਕਹੀ ਜਾਂਦੇ, ਗੱਲ ਹੀ ਕੋਈ ਨਹੀਂ ਹਨਾ। ਵੇਖ ਵੀ ਹੁਣ ਵੇਖੋ ਗਾਂਹ ਅੱਗੇ ਕੀ ਬਣਦਾ ਕੀ ਨਹੀਂ, ਇਹ ਤਾਂ ਕੱਲ੍ਹ ਨੂੰ ਜਾ ਕੇ ਪਤਾ ਲੱਗਣਾ। ਵੈਸੇ ਜੇ ਤਾਂ ਉਹ ਸ਼ੌਂਕ ਜਿਹਾ ਵੀ ਪਾਸ ਹੋ ਜਾਣਗੇ, ਹੌਸਲਾ ਤਾਂ ਹੈ ਨਾ ਯਾਰ। ਅਸਲ ਮਿਹਨਤ ਕੀਤੀ ਇਹਨਾਂ ਨੇ, ਪਰ ਫਿਰ ਵੀ ਆਪਸ ਵਿੱਚ ਨਾ ਪੜ੍ਹਦੇ ਰਹੇ ਆ ਕਾਲੋ ਰਲ ਮਿਲ ਕੇ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਪਰ ਜਿਹੜੇ ਹਿਸਾਬ ਨਾਲ ਨੰਬਰ ਮੈਨੂੰ ਘੱਟ ਲੱਗਦੇ ਆ ਤੇ ਕੀ
ਇਹ ਨਹੀਂ ਪਤਾ ਬਈ ਆਪਾਂ ਨੂੰ, ਹੁਣ ਹੋ ਸਕਦਾ, ਪਰ ਮ- ਜਾਣੀ ਕਿ ਜਿਹੜਾ ਇਹਨਾਂ ਦਾ ਦਿਲ ਕਹਿੰਦਾ ਨਾ ਵੀ ਨੰਬਰ ਹੋਣਗੇ ਜ਼ਿਆਦੇ।
ਜਿਹੜੇ ਹਿਸਾਬ ਨਾਲ ਪੇਪਰ ਦਿੱਤੇ ਮੈਨੂੰ ਤਾਂ ਘੱਟ ਲੱਗਦੇ ਆ। ਪੜ੍ਹਾਈ ਘ ਘਰੇ ਆ ਕੇ ਜਮਾਂ ਪੜ੍ਹਾਈ ਨਹੀਂ ਸੀ ਕਰਦੇ। ਜਿੰਨਾ ਟਿਊਸ਼ਨ ਤੇ ਪੜ੍ਹੇ, ਸਕੂਲ ਪੜ੍ਹੇ, ਉਨਾ ਹੀ ਪੜ੍ਹਦੇ ਸੀ।
ਨਹੀਂ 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 ਨਹੀਂ, ਪੜ੍ਹਾਈ ਤਾਂ ਪਰ ਵੇਖੀ ਜਾਊਗੀ ਰੱਬ ਆਸਰੇ ਹੀ ਆ ਵੇਖਿਓ। ਪਰ ਮਿਹਨਤ ਤਾਂ ਯਾਰ ਕੀਤੇ ਹਨੇਰੇ ਹਨੇਰੇ ਤੱਕ ਤਾਂ ਬਹੁਤ ਟਾਈਮ ਬੈਠੀ ਰਹੀ ਹੈ। ਇਹ ਨਹੀਂ ਪਤਾ ਪੁਰਾਣੀਆਂ ਕਿਤਾਬਾਂ ਪੜ੍ਹ ਕੇ ਪੜ੍ਹਦੀ ਸੀਗੀ ਤੇ ਨਵੀਆਂ ਪੜ੍ਹਦੀ ਸੀ, ਪਤਾ ਨਹੀਂ।
ਪੁਰਾਣੀਆਂ ਕਿਤਾਬਾਂ ਜਾ ਕੇ ਲੱਗੇ ਰਹਿੰਦੇ ਸੀ। ਮੈਡਮ ਬਣ ਕੇ ਬੈਠੀ ਰਹਿੰਦੀ ਸੀ।
ਹਾਂ,
ਹਮ, ਵੇਖੋ। ਚੱਲ ਪਾ ਪਾਸ ਵਧੀਆ ਹੋ ਜਾਣ ਭਲਾ ਥੋੜੇ ਨੰਬਰ।
ਇਹਨੇ ਨਾ ਇੱਕ ਤਾਂ ਨਾ ਮਨੀ ਨੂੰ ਨਾ ਨਾ ਮਨੀ ਬੈੱਡਾਂ ਤੇ ਬੈਠਾ ਸੀਗਾ ਤੇ ਮੈਂ ਬੈਠਾ ਸੀ ਐ ਅਚਨਚੇਤ ਜੇ ਮੈਂ ਪਿਆ ਤਾਂ ਮੈਂ ਐ ਰਜਾਈ ਜੀ ਚੱਕ ਲਿਆ ਕਰਾਂ ਤੇ ਇਹਨਾਂ ਨੂੰ ਵੇਖ ਲਿਆ ਕਰਾਂ।
ਹਮ।
ਤੇ ਇਹ ਪਹਿਲਾਂ ਤਾਂ ਆਂਦੀ ਵੀ ਤੂੰ ਆਪਦੇ ਪਿਓ ਨੂੰ ਨਹੀਂ ਸੱਦ ਕੇ ਲਿਆਇਆ। ਜਦੋਂ ਇਹਨੇ ਆਏ ਕਿਹਾ ਉਹਨੂੰ ਮਨਵੀਰ ਨੂੰ, ਤੇ ਮੇਰਾ ਹਾਸਾ ਨਿਕਲ ਗਿਆ। ਫਿਰ ਵੀ ਮੈਂ ਹੌਲੀ ਹੌਲੀ ਇਹਨਾਂ ਨੂੰ ਪਤਾ ਨਹੀਂ ਲੱਗਿਆ, ਤੇ ਇਹ ਮੁੜ ਕੇ ਮਨਵੀਰ ਨੂੰ ਆਂਦੀ ਵੀ ਤੂੰ ਆਧਾਰ ਕਾਰਡ ਲਿਆ, ਤੇ ਉਹ ਆਂਦਾ ਜੀ ਮੇਰਾ ਡੈਡੀ ਹੈ ਨਹੀਂ ਘਰੇ।
ਮੈਡਮ ਬਣ ਜਾਂਦੀ ਹੈ।
ਹਾਂ, ਤੇ ਉਹਨੂੰ ਆਂਦੀ ਤੂੰ ਗਿਣਤੀ ਸੁਣਾ ਮੈਨੂੰ, ਏ ਬੀ ਸੀ ਸੁਣਾ, ਖਣੀ ਆਈ ਜੇ ਕਿਹਾ ਕੁਛ। ਉਹਨੂੰ ਭਾਈ ਕਿਤੇ ਉਹ ਦੋ ਕੁ ਅੱਖਰ ਤਿੰਨ ਕੁ ਅੱਖਰ ਕਹਿ ਗਿਆ ਤੇ ਚੌਥੇ ਅੱਖਰ ਤੇ ਉਹ ਅੜ ਗਿਆ ਤੇ ਇਹਨੇ ਨੰਨੂ ਨੂੰ ਠੋਕਿਆ ਉਹਨੇ ਟਕਾ ਕੇ। ਮੈਂ ਕਿਹਾ ਵੀ ਜੇ ਤਾਂ ਪਿਆਰ ਰੋ ਤਾਂ ਫਿਰ ਨੰਨੂ ਦੇ ਪੈਣਗੀਆਂ, ਤੇ ਪਰ ਨਾ ਇਹਨਾਂ ਨੇ ਸੀ ਨਹੀਂ ਕੀਤੀ ਆਪਸ ਵਿੱਚ, ਪਤਾ ਨਹੀਂ ਵੀ ਕੀ ਰੱਬ ਵੱਲੋਂ ਤੇ ਨਹੀਂ ਇੰਨਾ ਟਾਈਮ ਤਾਂ ਲੱਗਦਾ ਨਹੀਂ ਇਹਨਾਂ ਨੂੰ।
ਹਮ,
ਪਰ ਫਿਰ ਵੀ ਮੈਨੂੰ ਸ਼ੱਕ ਹੈ ਨਾ, ਟਾਈਮ ਟੱਕਰਾਂ ਟੁਕਰਾਂ ਮਾਰਦੇ ਰਹਿੰਦੇ ਸੀ ਇਹ। ਨੰਨੂ ਲਿਖਣ ਪੜ੍ਹਨ 'ਚ ਤਾਂ ਹੁਸ਼ਿਆਰ ਆ, ਇਹ ਨਹੀਂ ਗੱਲ, ਪਰ ਥੋੜ੍ਹਾ ਜਿਹਾ ਨਾ ਦਿਮਾਗ ਨਹੀਂ ਲੜਾਉਂਦੀ। ਜੇ ਦਿਮਾਗ ਲੜਾਉਂਦੀ ਤਾਂ ਇਕੱਠਾ ਲੜਾਉਂਦੀ ਹੈ।
ਹਾਂ, ਪਿਛਲੀ ਵਾਰ ਵੀ ਆਸ ਨਹੀਂ ਸੀਗੀ ਤੇ ਪਰ ਪਹਿਲੇ ਨੰਬਰ ਤੇ ਆ ਗਈ।
ਆਹ ਹੀ ਸੀਗੀ, ਆਹ ਹੀ ਅੱਗੇ ਸੀਗਾ।
ਪਹਿਲੇ ਨੰਬਰ ਤੇ ਆ ਗਈ ਸੀਗੀ।
ਹੁਣ ਵੇਖੋ ਮਨਾ ਨੰਨੂ ਆ ਰੁਕੀ ਬੜਾ ਜਾ, ਇੱਕ ਮਿੰਟ ਇੱਥੇ ਖੜਦਾ ਸਹੀ ਉਰਾ ਮੇਰੇ ਕੋਲ।
ਟਰੋਫੀ ਜਿੱਤ ਕੇ ਲਿਆਈ ਸੀ।
ਇਹ ਕੀ ਹੈ?
ਪਿਛਲੀ ਵਾਰ ਤਾਂ ਤੂੰ ਟਰੋਫੀ ਜਿੱਤ ਲਈ ਸੀ, ਫਿਰ ਐਤਕੀ ਦੇਖੋ।
ਮੇਰੀ ਗੱਲ ਸੁਣ, ਐਤਕੀ ਆਪਾਂ ਨੂੰ ਟਰੋਫੀ ਦੀ ਝਾਕ ਹੈ ਕਿ
ਮੈਡਲ ਲਈ ਝਾਕ ਮੈਨੂੰ ਤਾਂ ਬਸ।
ਆਹਾਂ
ਉਹ ਵੀ ਪਹਿਲੇ ਨੰਬਰ ਟਰਾਫੀ ਪਹਿਲੇ ਵਧੀਆ ਗਿਆ।
ਲੈ ਭਾਈ
ਵੇਖੋ।
ਆ ਤਾਂ ਉੱਧਰ ਹੀ ਪਤਾ ਲੱਗੂ।
ਯਾਰ, ਆਸ ਵੀ ਕੋਈ ਚੀਜ਼ ਹੁੰਦੀ ਹੈ। ਤੂੰ ਤਾਂ ਹੁਣ ਬੱਚਿਆਂ ਦਾ ਊਂ ਹੀ ਹੌਸਲਾ ਢਾਈ ਜਾਏਂਗੀ ਸ਼ਾਮ ਤੱਕ। ਤੂੰ ਕਹੇ ਪਤਾ ਹਾਂ ਤੂੰ ਹਾਂ ਠੀਕ ਠਾਕ ਹਾਂ।
ਹੁਣ ਨਿੱਕਾ ਵੇਖੋ ਕਿਵੇਂ ਆ।
ਨਹੀਂ ਨਿੱਕਾ ਠੀਕ ਹੈ।
ਮਨਵੀਰ।
ਹੈਂ?
ਮਨਵੀਰੇ ਦੇ ਨੰਬਰ ਵੇਖੋ ਕਿਵੇਂ ਆ।
ਨਹੀਂ ਨਿੱਕਾ ਨਿੱਕਾ ਪੜ੍ਹਦਾ ਵੀ ਹੈ ਨਾ, ਨਿੱਕਾ ਜੇ ਪੜ੍ਹਦਾ ਤਾਂ ਪੜ੍ਹਦਾ ਤਾਂ ਨਹੀਂ ਨਹੀਂ ਪਰ ਇਹਦੇ ਨਾਲ ਚੌੜ ਘੱਟ ਕਰਦਾ ਥੋੜ੍ਹੀ ਜਿਹੀ।
ਹੂੰ ਹੂੰ।
ਉਹਨਾਂ ਰੁਕੇ ਤੋਂ ਰੁਕ ਜਾਂਦਾ ਤੇ ਇਹ ਨਹੀਂ ਰੁਕਦੀ ਜਦੋਂ ਚੱਲ ਪਈ।
ਉਹ ਡਰਦਾ ਰਹਿੰਦਾ ਹੈ, ਡਰ ਘੱਟ ਮੰਨਦੀ ਆ।
ਹਾਂ,
ਮੈਡਮਾਂ ਤੋਂ ਵੀ ਬਹੁਤ ਡਰਦਾ।
ਇਹ ਦਿਲ ਛੋਟਾ ਨਾ, ਕ- ਕਮਜ਼ੋਰ ਦਿਲ ਵਾਲਾ ਬੱਚਾ ਫਿਰ ਏਦਾਂ ਹੀ ਆ। ਨਹੀਂ ਵੇਖੋ ਫਿਰ ਨਾਲ ਤੂੰ ਵੀ ਚੱਲ ਵੜੀ, ਕੁਛ ਨਹੀਂ ਹੁੰਦਾ।
ਮੈਂ ਤਾਂ ਨਹੀਂ ਜਾਂਦੀ।
ਨਾ ਪਾਸ ਹੋ ਗਿਆ ਤਾਂ ਬਾਗ ਵਾਲੇ ਨੂੰ ਮੁੜਿਆ ਆਵਾਂਗੇ, ਨਹੀਂ ਲੱਗਣ ਤਾਂ ਕਿਤੇ ਗਿਆ ਹੀ ਨਹੀਂ। ਮੈਂ ਇਹਨੇ ਆਉਂ ਸੀ ਨਾ, ਮੈਂ ਕਿਹਾ ਜੇ ਕੱਲ੍ਹ ਨੂੰ ਰਿਜ਼ਲਟ ਸੁਣ ਕੇ ਇਹਨਾਂ ਦਾ ਤੇ ਮੁੜ ਕੇ ਗਾਂਹ ਇਹਨਾਂ ਦੇ ਬੂਟ ਬਾਟ ਲੈ ਆਉਂਦੇ ਜਿਹੜੇ ਪਾਉਣੇ ਸੀ।
ਹਾਂ ਹਾਂ।
ਹੁਣੇ ਕੰਮ ਨਿਬੇੜੇ ਆਉਂਦੇ, ਮੁੜ ਕੇ ਵੀ ਆਪਣੇ ਮੇਲੇ ਚੱਲ ਪੈਣੇ, ਠੀਕ ਹੈ। ਮੁੜ ਕੇ ਮੇਲੇ ਤੇ ਆਪਣਾ ਟਾਈਮ ਨਹੀਂ ਲੱਗਣਾ। ਨਾਲ ਤਾਂ ਆਪਾਂ ਇਹਨਾਂ ਦੀ ਐਡਮਿਸ਼ਨ ਉਹ ਦੂਜਾ ਕਰ ਆਵਾਂਗੇ, ਉਹ ਦਾਖਲ ਖਾਂ ਨਾਲ ਪਤਾ ਤਾਂ ਲੱਗੂਗਾ ਕਿੰਨੇ ਨੰਬਰ ਤੇ ਆਈ, ਕਿੰਨੇ ਨੰਬਰ ਆਏ, ਆਪਣਾ ਸਾਰਾ ਕੁਝ ਦੱਸਣਗੇ।
ਹੂੰ।
ਤੇ ਜੇ ਤਾਂ ਮਨ ਨੂੰ ਖੁਸ਼ੀ ਜੀ ਹੋਈ ਤਾਂ ਫਿਰ ਤਾਂ ਸ਼ਹਿਰ ਵਾਲੀ ਨੂੰ ਮੂੰਹ ਕਰ ਲਾਂਗੇ, ਤੇ ਜੇ ਮਨ 'ਚ ਥੋੜ੍ਹੀ ਜਿਹੀ ਗਮਗੀਨ ਮਾਹੌਲ ਹੋਇਆ ਤੇ ਫਿਰ ਐਂ ਨੂੰ ਮੁੜ ਆਵਾਂਗੇ। ਬਸ ਜਿਹੜਾ ਪੁੱਛੂਗਾ ਹਾਂ ਵੀ ਓਕੇ ਆ ਵੀ ਪਾਸ ਆ ਵੀ ਪਾਸ ਆ। ਹੁਣ ਜੇ ਇਹਨਾਂ ਨੂੰ ਦੱਸਿਆ ਵੀ ਇੱਕ ਅੱਧਾ ਫੇਲ ਆ, ਫਿਰ ਇਹਨਾਂ ਦੇ ਮਨ 'ਤੇ ਟੈਨਸ਼ਨ ਪੈ ਜਾਣੀ, ਮਾਂ ਪਿਓ ਸਾਨੂੰ ਭੰਡਦਾ।
ਨਹੀਂ
ਤੇ ਪਹਿਲਾਂ ਹੀ ਕਹੀ ਜਾਂਦੇ ਮੰਮੀ ਨੂੰ ਨਾਲ ਲੈ ਕੇ ਜਾਣਾ।
ਤੇ ਮੰਮੀ ਨੂੰ ਫੇਰ ਕਿਹੜਾ ਪਤਾ ਨਾ ਲੱਗੂ।
ਹਾਂ, ਘਰੇ ਆਇਆ ਤਾਂ ਪਤਾ ਲੱਗੂਗਾ। ਉਹ ਤਾਂ ਕਹਿੰਦੇ ਕੱਲਾ ਤੈਨੂੰ ਲੈ ਕੇ ਜਾਣਾ ਨਾਲ।
ਉਹਨਾਂ ਨੇ ਨੰਬਰ ਕਾਰਡ ਦੇ ਦੇਣੇ ਨਾ, ਨੰਬਰ ਤੋਂ ਪਤਾ ਲੱਗਣਾ ਤੈਨੂੰ। ਇਹ ਕਿਹੜਾ ਵੀ ਇਹ ਨੰਬਰ ਵਧਾ ਘਟਾ ਦੇਣਗੇ। ਨੰਬਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਆਓ ਜੀ, ਆਪਾਂ ਸਤਿ ਸ੍ਰੀ ਅਕਾਲ ਤਾਂ ਤੁਹਾਡੀ ਕਬੂਲ ਮੰਨੀ ਗਈ ਹੈ। ਸਤਿ ਸ੍ਰੀ ਅਕਾਲ। ਇੱਧਰ ਖੜਾ ਹੀ ਹੋ ਜਾ ਭਾਵੇਂ, ਇਹਨੂੰ ਛੱਡ ਦੇ। ਮਣੀ, ਇੱਧਰ ਆਈ। ਆਪਣੇ ਕਿੰਨੇ ਨੰਬਰ ਆਉਣ ਦੀ ਝਾਕ ਆ? ਸੌ? ਨਹੀਂ ਯਾਰ, ਥੋੜਾ ਜਿਹਾ ਦਸ ਪੰਜ ਤਾਂ ਘਟਾਉਣਾ ਪਊਗਾ, ਇੰਨਾ ਤਾਂ ਮੁਸ਼ਕਲ ਆਪਣਾ। ਤੇ ਪਾਸ ਹੋਣ ਦੀ?
ਜੋਸ਼ਾ ਪੰਜਾਬ।
ਹਾਂ, ਪਾਸ ਨਹੀਂ ਹੋਇਆ ਜਾਣਾ ਹੋ ਜੂ।
ਪੁੱਛ
ਹਾਂ ਵੀ ਰਨ, ਤੈਨੂੰ ਕਿੰਨੇ ਨੰਬਰ ਆਉਣ ਦੀ ਪਤਾ?
ਮੈਨੂੰ
ਜ਼ੀਰੋ ਆਉਣ ਦੀ ਝਾਕ ਆ ਬਈ ਇਹਨੂੰ। ਇਹ ਬੱਚਾ ਘਰ ਦੇ ਕੰਮਾਂ ਦੇ ਵਿੱਚ ਵੀ ਸਾਹ ਪੂਰਾ ਹੱਥ ਵਟਾਉਂਦਾ, ਠੀਕ ਹੈ ਕਿ ਨਾ? ਤੇ ਇਹ ਘਰ ਵਾਲੇ ਆਪਾਂ ਮੈਡਮਾਂ ਨੂੰ ਕਹਾਂਗੇ, ਮੈਡਮ ਜੀ, ਇਹਨੂੰ ਘਰ ਵਾਲੇ ਨੰਬਰ ਥੋੜੇ ਜਿਹੇ ਪਾ ਦਿਓ। ਇਹ ਕੰਮ ਸਾਡੇ ਨਾਲ ਕਰਾਉਂਦਾ ਇਹ, ਪਰ ਅਸੀਂ ਇੱਕ ਵਾਰੀ ਵੀ ਨਹੀਂ ਇਹਨੂੰ ਆਖਿਆ ਵੀ ਭਾਈ ਤੂੰ ਝਾੜੂ ਚੱਕ ਜਾਣਾ। ਇਹ ਆਪ ਹੀ ਉੱਠ ਕੇ ਸੁਬਾਹ ਇਹਨੇ ਬੋਕਰ ਇਹਨੇ ਬੋਕਰ ਚੱਕ ਲੈਣੀ। ਤੇ ਮੈਡਮ ਤਾਂ ਫਿਰ ਰਾਤ ਤੱਕ ਪੜ੍ਹਾਉਂਦੇ ਹੁੰਦੇ ਨੇ, ਇਹਨਾਂ ਨੂੰ ਤਾਂ ਟੈਨਸ਼ਨ ਪੈ ਜਾਂਦੀ ਹੈ।
ਲੇਟ ਉੱਠਦੇ।
ਇਹ ਜੀ
ਇਹ ਇਹ ਤਾਂ ਫਿਰ ਅੱਠ ਅੱਠ ਨਹੀਂ ਰਹੇ ਹੁੰਦੇ ਗੇ।
ਹੂੰ।
ਤੇ ਤਾਂ ਇਹ ਡਿਸਟਰਬ ਨਹੀਂ ਨਾ ਕਰੀਦੇ ਫਿਰ ਮੈਡਮ ਫਿਰ ਦਿਮਾ- ਦਿਮਾਗ ਤੇ ਬਾਹਲਾ ਲੋਡ ਪਾ ਲੈਂਦੇ ਆ।
ਨਾਲੇ ਨਾਲੇ ਜੀ ਇਹ ਟਿਕ ਟਿਕ ਟਿਕ।
ਹਾਂ, ਨਾ ਨਾ।
ਐਤਕੀ ਤਾਂ ਟਾਹਲੀ ਬਹੁਤ ਸੋਹਣੀ ਫੁੱਟੀ ਆ ਹਨਾ।
ਹਾਂ, ਇਹ ਆਹ ਟਾਹਲੀ ਹੈ ਜੀ, ਤੇ ਇਹਦਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਕੀ ਸਿਸਟਮ ਸੀਗਾ। ਆਹ ਆਹ ਟਾਹਲੀ ਹੈ ਉੱਪਰੋਂ ਸਾਰ ਲੈ ਕੇ।
ਆ ਜਾਮਣ ਆ ਜੀ। ਜਾਮਣ ਵੀ ਐਤਕੀ ਤਾਂ ਵਧੀਆ ਫੁੱਟੀ ਆ। ਆਹ ਬੂਟਾ ਦੇਖੋ ਕਾਹਦਾ ਹਨਾ। ਹੈਲੋ, ਆਹ ਬੂਟਾ
ਹਾਂ, ਇਹ ਯਾਰ ਬੂਟਾ ਖਾਣੀ ਕਿਆ ਦਾ।
ਆ ਫੜਿਓ ਟਾਹਣੀ, ਟਾਹਣੀ ਫੜਿਓ, ਪੱਤੇ ਵਿੱਚ ਲਈ।
ਹਾਂ ਜੀ, ਇਹ ਯਾਰ ਉਹ ਤਾਂ ਫੁੱਲਾਂ ਵਾਲਾ ਹੋਵੇ।
ਚਿੱਟੇ ਚਿੱਟੇ ਫੁੱਲ ਵੀ ਲੱਗੇ ਆ।
ਖਿੱਚ ਲਾ ਟਾਹਣੀ।
ਟਾਹਣੀ ਤੋੜ ਲਾ ਮਾੜੀ ਜੀ, ਇੱਥੋਂ ਹੀ ਤੋੜ ਲਾ, ਇੱਥੋਂ ਰਾਹ ਚ।
ਆਹ ਚੀਜ਼, ਆਹ ਫੁੱਲ ਆ ਇਹਦੇ ਬਣਦੇ ਹੁਣ।
ਹੂੰ ਪਿਛ
ਪਹਿਲਾਂ ਨਹੀਂ ਬਣਾਏ ਸੀ ਨਿੱਕੇ ਜਿਹੇ ਨੇ ਇਹਨੇ।
ਪਿਛਲੀ ਵਾਰ ਤਾਂ ਨਹੀਂ ਫੁੱਲ ਕੱਢੇ ਸੀ।
ਨਹੀਂ, ਆਹ ਵਾਲੀ
ਹਾਂਜੀ, ਅਸੀਂ ਮੱਕੀ ਦੇ ਥੱਲੇ ਲਈ ਆਏ
ਬਹੁਤ ਹੀ ਗਰਮਾ ਗਰਮ ਖਸਤਾ ਕਰਾਰੇ ਮੱਕੀ ਦੇ ਫੁੱਲੇ ਇੱਧਰ ਮਿਲ ਰਹੇ ਨੇ।
ਕਿ ਸਾਡੇ ਮੰਮੀ ਨੇ ਬੜੀ ਬਹੁਤ ਵਧੀਆ।
ਇੱਧਰ, ਇੱਧਰ, ਇੱਧਰ ਗਰਮਾ ਗਰਮ ਮੱਕੀ ਦੇ ਫੁੱਲੇ, ਗਰਮਾ ਗਰਮ ਮੱਕੀ ਦੇ ਦਾਣੇ, ਭਾਵੇਂ ਖਾਣ ਵੱਡੇ ਤੇ ਭਾਵੇਂ ਖਾਣ ਨਿਆਣੇ।
ਨਾ ਚੱਪੇ ਫੜ ਕੇ ਲਿਆ।
ਗਰਮਾ ਗਰਮ ਮੱਕੀ ਦੇ ਫੁੱਲਿਆਂ ਦੀ ਰੇਹੜੀ ਇੱਧਰ ਆ ਚੁੱਕੀ ਹੈ ਵੀਰ ਜੀ, ਇੱਧਰ, ਇੱਧਰ, ਇੱਧਰ।
ਕਿਵੇਂ ਆਵਾਜ਼ ਜੀ ਵੀ ਕਰਦਾ ਹੈ ਨਾ ਇਹ।
ਆਵਾਜ਼ ਕਰਨੀ ਹੁੰਦੀ ਹੈ।
ਚੱਲਦਾ ਹਨਾ।
ਹੋਰ ਇਹ ਸਟੋਪ ਆ।
ਸਟੋਪ ਵਾਂਗੂ ਆਵਾਜ਼ ਜੀ ਕਰਦਾ ਹਾਂ।
ਆ ਸਟੋਪ ਆ ਜੀ।
ਹਮ। ਸਾਰੇ ਭੈਣ ਭਰਾਵਾਂ ਨੇ ਵੀ ਵਧਾਈਆਂ ਵੀ ਦਿੱਤੀਆਂ, ਆਂਟੀ ਜੀ ਹੁਣਾਂ ਨੇ ਵੀ ਵਧਾਈਆਂ ਦਿੱਤੀਆਂ।
ਬਹੁਤ ਬਹੁਤ ਜੀ ਸਾਰਿਆਂ ਦਾ ਧੰਨਵਾਦ।
ਧੰਨਵਾਦ ਆਂਟੀ ਜੀ ਸਾਨੂੰ ਵਧਾਈਆਂ ਦੇਣ ਵਾਸਤੇ। ਹੋਰ ਤੁਸੀਂ ਸਾਰੇ ਠੀਕ ਹੋ? ਵਧੀਆ, ਠੀਕ ਠਾਕ ਹੋ?
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਹੁਣ ਅਸੀਂ ਬਲੌਗ ਦਾ ਇੱਥੇ ਕਰਦੇ ਹਾਂ ਜੀ ਐਂਡ। ਕੱਲ੍ਹ ਨੂੰ ਨਵੇਂ ਬਲੌਗ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਦਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।